ਸਤਿ ਸ਼੍ਰੀ ਅਕਾਲ ਬਈ, ਅੱਜ ਆਪਾਂ ਆਏ ਆ ਬਰਨਾਲੇ IT ਚੌਂਕ ਤੋਂ ਅੱਗੇ। ਇੱਥੇ ਬਾਈਆਂ ਦਾ ਹੈਗਾ ਗੱਡੀਆਂ ਦਾ ਕੰਮ, ਨਾਲੇ ਬਾਈ ਸਕ੍ਰੈਪ ਦਾ ਕੰਮ ਕਰਦੇ ਨੇ। ਆਹ ਬਾਈ ਦੀ ਦੁਕਾਨ ਦਾ ਬੋਰਡ ਆ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਦੋ ਗੱਡੀਆਂ, ਇੱਕ ਸਵਿਫਟ ਡਿਜ਼ਾਇਰ ਆ, ਇੱਕ ਹੈਗੀ ਆ ਵਿਸਟਾ। ਪਹਿਲਾਂ ਆਪਾਂ ਸਵਿਫਟ ਬਾਰੇ ਦੱਸਦੇ ਆ। ਸਵਿਫਟ ਹੈਗੀ ਆ ਚੰਡੀਗੜ੍ਹ ਨੰਬਰ, 2008 ਮਾਡਲ ਆ ਇਹ। ਇੰਜਨ ਗੇਅਰ ਦੀ ਓਕੇ ਆ, NOC ਇਹਦੀ ਹੈਗੀ ਆ। ਗੱਡੀ ਪੂਰੀ ਸੋਹਣੀ ਆ, ਅੰਦਰੋਂ ਲੁੱਕ ਚੈੱਕ ਕਰੋ, ਸੀਟ ਸੂਟ ਕਵਰ ਓਕੇ ਨੇ, ਸਾਰੀ ਗੱਡੀ ਓਰੀਜਨਲ ਆ। ਲਾਏ ਲੂਏ ਲੱਗੇ ਹੋਏ ਨੇ ਆ, ਵੀਲ ਕੱਪ ਲੱਗੇ ਹੋਏ ਨੇਗੇ। ਗੱਡੀ ਪੂਰੀ ਸੋਹਣੀ ਹੈਗੀ, ਜੇ ਕਿਸੇ ਵੀ ਵੀਰ ਨੇ ਲੈਣੀ ਆ ਉਹ ਲੈ ਸਕਦਾ। ਇਹਦਾ ਰੇਟ ਹੈਗਾ ਵੀਰੇ 90,000 ਰੁਪਿਆ। ਚੰਡੀਗੜ੍ਹ ਨੰਬਰ ਹੈ ਇਹ। ਗੱਡੀ ਪੂਰੀ ਸੋਹਣੀ ਆ ਸਾਰੇ ਪਾਸੋਂ, ਸਾਰੀ ਓਰੀਜਨਲ ਕਾਰ ਆ। ਤੇ ਇੱਕ ਹੈਗੀ ਆਪਣੇ ਕੋਲ ਵਿਸਟਾ, ਇਹ PB number ਆ, 2000 ਵਿਸਟਾ PB 04 number ਹੈ ਇਹਦਾ। ਇਹ 2011 ਮਾਡਲ ਆ, 26 ਤੱਕ ਪਾਸ ਆ। ਗੱਡੀ ਪੂਰੀ ਇਹ ਵੀ ਸਾਰੀ ਓਰੀਜਨਲ ਆ, ਸਾਰੀ ਵਧੀਆ ਹੈਗੀ, ਲਾਏ ਲੂਏ ਲੱਗੇ ਹੋਏ ਨੇ। ਇੰਟੀਰੀਅਰ ਚੈੱਕ ਕਰੋ, ਸੀਟ ਸੂਟ ਕਵਰ ਸਾਰਾ ਕੁਝ ਵਧੀਆ ਪਿਆ ਹੈਗਾ। ਇੰਜਨ ਗੇਅਰ ਦੀ ਪੂਰੀ ਓਕੇ ਆ। ਇਹਦਾ ਰੇਟ ਹੈਗਾ ਵੀਰੇ 75,000 ਰੁਪਿਆ। ਗੱਡੀ ਦੇਖੋ ਪੂਰੀ ਸੋਹਣੀ ਆ, ਪੂਰੀ ਸਾਫ਼ ਕਾਰ ਆ। ਜੇ ਕਿਸੇ ਵੀਰ ਨੇ ਲੈਣੀ ਆ ਤਾਂ ਸੰਪਰਕ ਕਰ ਸਕਦਾ, ਨੰਬਰ ਬਾਈਆਂ ਦਾ ਦਿੱਤਾ ਹੋਇਆ। ਤੇ ਬਾਈ ਨਾਲ ਸਕ੍ਰੈਪ ਦਾ ਕੰਮ ਵੀ ਕਰਦੇ ਨੇਗੇ। ਤੇ ਜੇ ਕਿਸੇ ਵੀਰ ਨੇ ਲੈਣੀ ਆ ਤਾਂ ਉਰੇ ਆ ਕੇ ਸੰਪਰਕ ਕਰ ਸਕਦਾ। ਦੋਨੇ ਗੱਡੀਆਂ ਪੂਰੀਆਂ ਸੋਹਣੀਆਂ ਨੇਗੀਆਂ, ਤੁਸੀਂ ਚੈੱਕ ਕਰ ਸਕਦੇ ਹੋ।